ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਗਏ ਹਾਂ ਮੁਕਤਸਰ ਸਾਹਿਬ, ਗੁਰਦੁਆਰਾ ਸਾਹਿਬ ਟਿੱਬੀ ਸਾਹਿਬ। ਤੇ ਆਪਾਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਟਿੱਬੀ ਸਾਹਿਬ ਮੁਕਤਸਰ ਸਾਹਿਬ 'ਚ। ਤੇ ਇੱਥੇ ਗੁਰਦੁਆਰਿਆਂ ਦੇ ਇਤਿਹਾਸ ਪੜ੍ਹਦੇ ਹਾਂ ਆਪਾਂ, ਨਾਲੇ ਦਿਖਾਉਂਦੇ ਹਾਂ ਤੁਹਾਨੂੰ। ਅੱਜ ਆਪਾਂ ਯਾਤਰਾ 'ਤੇ ਗਏ ਹੋਏ ਹਾਂ। ਤੇ ਲੋ ਜੀ, ਇਹ ਪੜ੍ਹ ਲਾਂਗੇ, ਜ਼ੂਮ ਕਰਕੇ ਪੜ੍ਹ ਲਿਓ। ਹੁਣ ਆਪਾਂ ਮੱਥਾ ਟੇਕਦੇ ਹਾਂ ਅੰਦਰ ਗੁਰਦੁਆਰਾ ਟਿੱਬੀ ਸਾਹਿਬ। ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ।
ਜਮ ਕਾਲ ਸਿਰਹੁ ਨ ਪਤਰੈ।
ਵਾਹਿਗੁਰੂ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੋਂ ਘੋੜੇ 'ਤੇ ਸਵਾਰ ਹੋਣ ਲੱਗੇ ਤਾਂ ਇੱਕ ਰਕਾਬ ਟੁੱਟ ਗਈ, ਜੋ ਕਿ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਹੈ। ਇੱਥੇ ਹੀ ਗੁਰੂ ਜੀ ਘੋੜੇ ਤੋਂ ਸਵਾਰ ਹੋ ਕੇ ਖਿਦਰਾਣੇ ਦੀ ਢਾਬ ਪੁੱਜੇ ਅਤੇ ਟੁੱਟੀ ਗੰਢੀ ਪੁੱਜੇ। ਹੁਣ ਉਸ ਤੋਂ ਬਾਅਦ ਰਕਾਬਗੰਜ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਸਾਹਿਬ ਟਿੱਬੀ ਸਾਹਿਬ ਹੈ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਖਿਦਰਾਣੇ ਦੀ ਢਾਬ ਵੇਖ ਕੇ ਭਾਈ ਦਾਨ ਸਿੰਘ ਦੀ ਸਲਾਹ ਤੇ ਬੇਨਤੀ ਤੇ ਇੱਥੇ ਪਹੁੰਚੇ। ਇਹ ਬਹੁਤ ਉੱਚਾ ਟਿੱਬਾ ਸੀ। ਇਸ ਟਿੱਬੇ ਤੇ ਉੱਤੇ ਗੁਰੂ ਜੀ ਨੇ ਆਪਣਾ ਆਸਣ ਲਾਇਆ। ਜਦੋਂ ਸਿੰਘ ਖਿਦਰਾਣੇ ਦੀ ਢਾਬ ਉੱਤੇ ਜੰਗ ਕਰ ਰਹੇ ਸਨ ਤਾਂ ਸਤਿਗੁਰਾਂ ਨੇ ਇਸ ਜਗ੍ਹਾ ਤੋਂ ਹੀ ਤੁਰਕਾਂ ਦੀ ਫੌਜਾਂ ਤੇ ਤੀਰ ਦਾ ਮੀਂਹ ਵਰਸਾ ਕੇ ਔਰੰਗਜ਼ੇਬ ਦੀਆਂ ਫੌਜਾਂ, ਜੋ ਜਰਨੈਲ ਵਜ਼ੀਰ ਖਾਂ ਲੈ ਕੇ ਆਇਆ ਸੀ, ਆਖਰੀ ਫੈਸਲਾ ਕੁੰਜ ਜੰਗ ਕਰਕੇ ਜਿੱਤ ਪ੍ਰਾਪਤ ਕੀਤੀ। ਇਹ ਸਤਿਗੁਰਾਂ ਦਾ ਜਿੱਤ ਅਸਥਾਨ ਹੈ। ਇੱਥੇ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਪਹੁੰਚੇ ਅਤੇ ਸਿੰਘਾਂ ਦੀ ਮਹਾਨ ਕੁਰਬਾਨੀ ਵੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਅਤੇ ਵਰ ਬਖਸ਼ਿਸ਼ ਕੀਤੇ। ਗੁਰਦੁਆਰਾ ਦਾਤਣ ਸਾਹਿਬ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ ਅਸਥਾਨ ਤੋਂ ਆ ਕੇ ਅੰਮ੍ਰਿਤ ਵੇਲੇ ਦਾਤਣ ਕੁਰਲਾ ਕਰ ਰਹੇ ਸਨ ਤੇ ਇਸ ਸਮੇਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜਿਆ ਸੂਹੀ ਨੂਰਦੀਨ ਮੁਸਲਮਾਨ ਨਾਂ ਦੇ ਵਿਅਕਤੀ ਨੇ, ਜੋ ਸਿੱਖ ਦੇ ਭੇਸ ਵਿੱਚ ਸੀ, ਪਿੱਛੋਂ ਆ ਕੇ ਗੁਰੂ ਸਾਹਿਬ ਤੇ ਤਲਵਾਰ ਦਾ ਵਾਰ ਕੀਤਾ, ਜੋ ਗੁਰੂ ਸਾਹਿਬ ਨੇ ਬੜੀ ਫੁਰਤੀ ਨਾਲ ਵਾਰ ਰੋਕ ਕੇ ਜਲ ਵਾਲਾ ਸਰਬ ਲੋਹ ਦਾ ਗੜਬਾ ਮਾਰ ਕੇ ਉਸ ਨੂਰਦੀਨ ਦੇ ਮੁਸਲਮਾਨ ਨੂੰ ਚਿੱਤ ਕੀਤਾ, ਜਿਸ ਦੀ ਕਬਰ ਚੜ੍ਹਦੇ ਵੱਲ ਬਾਹਰਲੇ ਪਾਸੇ ਬਣੀ ਹੋਈ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਈਆਂ ਯਾਤਰੂ ਸੰਗਤਾਂ ਕਬਰ ਤੇ ਪੰਜ ਪੰਜ ਜੁੱਤੀਆਂ ਮਾਰਦੇ ਹਨ। ਇਸ ਸਥਾਨ ਤੇ ਨਿਹੰਗ ਸਿੰਘ ਘੋੜ ਦੌੜ ਅਤੇ ਨੇਜੇਬਾਜ਼ੀ ਦੇ ਜੌਹਰ ਵਿਖਾਉਂਦੇ ਹਨ ਜੀ। ਕਿੱਡੀ ਦੂਰ ਬਣਾਈ ਆ, ਹਨਾ?
ਪਹਿਲਾਂ ਦੀ ਬਣੀ ਹੋਈ।
ਹਾਂ, ਕੱਲੀ ਜੀ।
ਹਨਾ ਭੈਣ? ਹਾਂ, ਮੈਂ ਤੈਨੂੰ ਕਿਹਾ ਤਾਂ ਹੈਗਾ। ਚੱਲ ਮਾਰ, ਤੂੰ ਵੀ ਮਾਰ ਦੇ। ਚੱਲ।
ਸੱਤ ਹੋ ਗਈਆਂ, ਪੰਜ ਚਾਰ।
ਆ ਕੋਈ ਜੁੱਤੀਆਂ ਕੱਢਣ ਗਿਆ।
ਮਾਰ ਗਿਆ।
ਮਾਰ ਹੀ ਹੈ ਹਨਾ। ਉਹ ਭਾਈ, ਮੈਨੂੰ ਵੀ ਜ਼ਿਆਦਾ ਜੁੱਤੀ ਪਈ ਆ ਜੀ। ਧੰਨ ਗੁਰੂ ਗੋਬਿੰਦ ਸਿੰਘ ਜੋ ਤੇਰੇ ਨਾਲ। ਅੱਜ ਖੂਹ ਵਾਲਾ ਗੁਰਦੁਆਰਾ ਕਿੱਥੇ ਆ?
ਉਹ ਜਾਂਦਾ ਹੋਊ।
ਨਹੀਂ, ਉਹ ਤਾਂ ਮਾਰ ਲਈ।
ਆਹ ਕੁੜੀ ਨੇ।
ਇਹਨੂੰ ਤਾਂ ਕਿਹਾ ਮੈਂ।
ਮਾਂ, ਤਰਸ ਆਉਂਦਾ ਇਹਨੂੰ।
ਜੋ ਤੁਸੀਂ ਵੀ ਦੇਖੋ, ਕਰ ਜੋ ਮਨਿੰਦਰ ਦੇ ਤਾਂ ਬਣਾ ਦੇਂਗੇ। ਇੰਨੀ ਲਿਹਾਜ਼ ਕਿਉਂ? ਆਹ ਦੇਖ, ਉਹ ਦੇਖ ਸਾਹਮਣੇ, ਉਹ ਦੇਖ।
ਆ ਤਾਂ ਪਿਆਰ ਨਾਲ ਮਾਰਦੀ ਆ ਜਮਾਂ ਹੀ, ਦੇਖੀ ਤੈਨੂੰ ਸਿਰ ਕੁੱਟ। ਚੱਲ ਬਸ। ਗੁਰਦੁਆਰਾ ਗੁਰੂ ਕਾ ਖੂਹ ਸਾਹਿਬ, ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ, ਇੱਥੇ ਹੁਣ ਅੰਦਰ ਦਰਸ਼ਨ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ।
ਦਾਸ ਤੇਰੀ ਸ਼ਰਣਾ, ਜੀ ਜੰਤ ਤੇਰੇ ਧਾਰੇ।
ਪਰਮ ਪਖੰਡੀ ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮਹੰਸ ਰਾਤੇ, ਠਾਕੁਰ ਸਰਨ ਤੁਮਾਰੀ। ਹਉ ਪਾਪੀ ਪਤਿਤ ਪਰਮ ਪਖੰਡੀ, ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸਰਨ ਤੁਮਾਰੀ।
ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਬੇਦਾਵਾ ਪਾੜਦੇ ਹੋਏ ਇਹ ਸਥਾਨ ਉਹ ਹੈ। ਤੇ ਲੋ ਜੀ, ਅੱਗੇ ਦਿਖਾਉਂਦੇ ਹਾਂ ਆਪਾਂ ਗੁਰਦੁਆਰਾ ਖੂਹ ਸਾਹਿਬ। ਗੁਰਦੁਆਰਾ ਗੁਰੂ ਕਾ ਖੂਹ ਸਾਹਿਬ, ਪਾਤਸ਼ਾਹੀ ਦਸਵੀਂ। ਸਾਧ ਸੰਗਤ ਜੀ, ਇਸ ਜਗ੍ਹਾ ਤੋਂ ਗੁਰੂ ਜੀ ਨੇ ਤੀਰ ਮਾਰ ਕੇ ਜਲ ਕੱਢਿਆ। ਇਸ ਖੂਹ ਸਾਹਿਬ ਤੋਂ ਜਲ ਲੈ ਕੇ ਗੁਰੂ ਸਾਹਿਬ ਜੀ ਨੇ ਮੁਸਲਮਾਨ ਨੂਰਦੀਨ ਨੂੰ ਮਾਰਿਆ। ਗੁਰੂ ਜੀ ਨੇ ਇਸ ਖੂਹ ਸਾਹਿਬ ਨੂੰ ਅਨੇਕਾਂ ਵਰ ਦਿੱਤੇ। ਇਸ ਖੂਹ ਸਾਹਿਬ ਵਿੱਚੋਂ ਜਲ ਛਕਣ ਨਾਲ ਅਤੇ ਪੰਜ ਐਤਵਾਰ ਇਸ਼ਨਾਨ ਕਰਨ ਨਾਲ ਦੁੱਖ ਦੂਰ ਹੁੰਦੇ ਹਨ। ਤੇ ਲੋ ਜੀ, ਇਹ ਖੂਹ ਸਾਹਿਬ ਪੁਰਾਣਾ ਖੂਹ ਹੈ। ਇਹ ਦੇਖੋ, ਆਪਾਂ ਇੱਧਰ ਦਿਖਾਉਂਦੇ ਹਾਂ ਹੁਣ ਤੁਹਾਨੂੰ ਇੱਧਰਲੀ ਸਾਈਡ ਤੇ। ਤੇ ਮਹਾਂਪੁਰਸ਼ਾਂ ਨੇ, ਤੇ ਇਹ ਦੇਖੋ ਖੂਹ, ਸੰਗਤਾਂ ਬੀਬੀਆਂ ਭੈਣਾਂ ਦਰਸ਼ਨ ਕਰ ਰਹੀਆਂ ਨੇ ਤੇ ਜਲ ਛਕ ਰਹੀਆਂ ਨੇ। ਉੱਥੇ ਨਲਕਾ ਲਗਾਇਆ ਵਾ, ਉਹਨੂੰ ਗੇੜ ਕੇ ਜਲ ਛਕਦੀਆਂ ਨੇ ਬੀਬੀਆਂ ਭੈਣਾਂ।
ਤੇ ਲਓ ਜੀ, ਇਹ ਇਤਿਹਾਸ ਵੀ ਪੜ੍ਹ ਲਿਓ ਤੁਸੀਂ, ਅਗਰ ਗਲਤੀ ਮਲਤੀ ਹੋ ਗਈ ਮਾਫ ਕਰਨਾ ਜੀ। ਲਓ ਜੀ, ਇਤਿਹਾਸ ਪੂਰੇ ਬੇਦਵਾ ਪਾੜਿਆ ਤੀ, ਬੇਦਾਵਾ ਹਨਾ ਉਰੇ। ਹਾਂ, ਦੇਖ ਲਾ ਪੁਰਾਣਾ ਉਵੇਂ ਆ ਇਤਿਹਾਸ ਹਨਾ। ਉਰੇ ਬੈਠੇ ਹੋਣੇ ਗੁਰੂ ਜੀ। ਉਹਦੇ ਪੁਰਾਣੀ ਜਗ੍ਹਾ, ਹਾਂ, ਨਿਸ਼ਾਨੀ ਆ, ਦਰਖਤ ਆ ਨਾ ਉਹਦੇ। ਬਾਣੇ ਨੇ ਇੱਧਰ ਹਨਾ, ਬੇਰੀ ਆ ਕੀ ਆ, ਬਣ ਨੇ ਹਨਾ। ਲੈ ਬਣਾ ਲੈਣੀ ਆ ਤੁਹਾਡੀ ਵੀ। ਮੈਂ ਕਿਹਾ ਬਣ ਨੇ ਇਹ, ਜਿੱਥੇ ਬੈਠ ਕੇ ਬਾਹਾ ਪਾੜਿਆ ਹੋਣਾ ਬੇਦਾਵਾ ਹਨਾ।
ਆਹ ਦੇ ਕਿੰਨੇ ਪੀਲੇ ਪੀਲੇ ਹੋਏ ਪਏ ਨੇ।
ਹਾਂ, ਆਹ ਦੇ ਚੜ।
ਆਈਆਂ ਤੋੜ ਲੈਨੇ ਆ ਵੀ ਇਹ। ਛਾਲ ਮਾਰ।
ਬੇਰੀ ਆ ਇਹ ਤਾਂ, ਬੇਰੀ ਆ, ਉਹ ਬਣਤੀ ਹੈ ਬੇਰੀ।
ਵੀ ਹੋਏ ਪਏ ਨੇ।
ਲਾਲ ਆ ਬੇਰੀ ਆ।
ਪੀਲੇ ਹੋਏ ਪਏ ਨੇ।
ਪਹੁੰਚ ਗਏ ਆਪਾਂ ਗੁਰਦੁਆਰਾ ਟੁੱਟੀ ਗੰਢੀ।
ਬੁਲਾਵਾ ਪਾੜਿਆ।
ਅੱਛਾ ਜੀ।
ਜਿਹੜਾ ਉੱਥੇ ਲਿਖਿਆ ਸੀ, ਫਿਰ ਗੁਰੂ ਸਾਹਿਬ ਨੇ ਨਾਲ ਰੱਖਿਆ ਸੀ ਉਹਨਾਂ ਵੇਲਿਆਂ 'ਚ, ਵੇਖ ਲਓ।
ਅੱਛਾ ਜੀ।
ਫਿਰ ਸਾਲ ਬਾਅਦ ਆਏ, ਕਿੰਨੇ ਚਿਰ ਬਾਅਦ ਆਏ।
ਬਣ ਤ੍ਰਿਣ ਰਤੜਾ ਨਾਰਾਇਣਾ, ਐਸੀ ਤੂੰ ਆਪੇ ਸਭ ਕਿਛ ਜਾਣਦਾ। ਪਦਤ ਤਿਲੋਚਨ ਰਾਮਈਆ। ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਫਿਰ ਜੀ ਜਿਤ ਸਿਮਰਨ ਕਰੋ ਨੈਣ ਰਾਖੋ, ਮਾਨਸ ਮਧ ਕਰ ਕਰੋ, ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਬਿਨ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਔਰ ਮਹਿੰਗੀ ਨਹੀਂ ਜੀ ਸਕੈ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ। ਬੇਨਤੀ ਹਰਿ ਸਿਉ ਪੈਜ ਰਾਖੋ ਰਾਜਾ ਰਾਮ ਮੇਰੀ। ਸੁਣੋ ਰੇ ਸੰਤੋ, ਹਰ ਜੀਵਤ ਸਭੈ ਕਰ, ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ।
ਉਹ ਸੀ ਲਫਾਫਾ ਚੱਕ।
ਦੇਖੋ।